ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ ਕਦੋਂ ਪਤਨੀ ਏ ਗੱਲਾਂ ਕਰਨ ਲੱਗਾ ਕਦੋਂ ਖਾਲਸਾ ਦੀਆਂ ਗੱਲਾਂ ਕਰਨ ਲੱਗਾ ਬਈ ਤੂੰ ਨਹੀਂ ਪਤਾ ਲੱਗਿਆ ਇਸ ਗੱਲ ਅੰਕਲ ਜੀ ਤੁਹਾਡਾ ਪੁੱਤ ਕੌਮ ਦੀ ਗੱਲ ਕਰਦਾ ਸੀ ਤੁਹਾਨੂੰ ਤਾਂ ਮਾਣ ਹੋਣਾ ਚਾਹੀਦਾ ਆ ਅਣਖ ਦੇ ਧਰਮ ਲਈ ਜਿਹੜੇ ਸਾਡੇ ਯੋਧੇ ਸ਼ਹੀਦ ਹੋ ਗਏ ਉਹਨਾਂ ਦੀ ਗੱਲ ਕਰਨੀ ਮਾੜੀ ਗੱਲ ਸੀ ਜਾਂ ਰਾਹੁਲ ਗਾਂਧੀ ਜੀ ਵੜਿੰਗ ਜੀ ਪਸੰਦ ਨਹੀਂ ਕਰਦੇ ਇਸ ਕਰਕੇ ਪਛਤਾਵਾ ਕਿ ਮੇਰਾ ਪੁੱਤ ਕੌਮ ਦੀ ਗੱਲ ਕਿਉਂ ਕਰ ਗਿਆ ਇਸ ਸਮਾਗਮ ਵਿੱਚ ਪਾਈ ਜਟਾਣੇ ਦੀ ਗੱਲ ਕੀਤੀ ਹੁਣ ਪਾਈ ਜਟਾਣੇ ਨੂੰ ਸ਼ਹੀਦ ਕਹਿੰਨੇ ਕੀਤਾ ਕਾਂਗਰਸ ਨੇ ਜਿਹਨੂੰ ਤੁਸੀਂ ਜਫੀਆਂ ਪਾ ਰਹੇ ਹੋ ਸੰਤ ਭਿੰਡਰਾਲੇ ਦੀ ਫੋਟੋ ਆਪਣੀ ਬਾਹ ਤੇ ਟੈਟੂ ਬਣਾਇਆ ਸੀ ਸਿੱਧੂ ਨੇ ਤੇ ਹੁਣ ਟਰੈਕਟਰ ਤੇ ਮੋਟਰਸਾਈਕਲ ਤੇ ਸਾਰੇ ਪਾਸੇ ਸੰਤਾਂ ਦੀ ਫੋਟੋ ਤੇ ਸੰਤਾਂ ਦੀ ਸੋਚਦਾ ਧਾਰ ਨਹੀਂ ਸੀ ਸਿੱਧੂ ਤੇ ਹੁਣ ਸੰਤਾਂ ਨੂੰ ਸ਼ਹੀਦ ਕਹਿੰਨੇ ਕੀਤਾ ਕਾਂਗਰਸ ਨੇ ਜਿਹੜੀ ਤੁਸੀਂ ਪ੍ਰੋਮੋਸ਼ਨ ਕਰ ਰਹੇ ਹੋ ਤੇ ਸਾਡਾ ਅਕਾਲ ਤਖਤ ਕਿਹਨੇ ਟਾਇਆ ਜਿਹੜੇ ਗਾਂਧੀ ਪਰਿਵਾਰ ਨੂੰ ਦੀ ਜਫੀਆਂ ਪਾ ਕੇ ਪੰਜਾਬ ਯਾਤਰਾ ਕੱਢ ਰਹੇ ਹੋ ਹੁਣ ਸੱਜਣ ਕੁਮਾਰ ਨੂੰ ਜਾਂ ਜਗਦੀਸ਼ ਟਾਇਟਰ ਨੂੰ ਸਿੱਖਾਂ ਦੇ ਕਾਤਲਾਂ ਨੂੰ ਰਾਹੁਲ ਗਾਂਧੀ ਟਿਕਟਾਂ ਵੰਡਦਾ ਜਾਂ ਇੰਦਰਾ ਗਾਂਧੀ ਜਾਂ ਕੋਈ ਹੋਰ ਵੰਡਣਾ ਜਾਂਦਾ ਆ ਹੁਣ ਉਸੇ ਰਾਹੁਲ ਗਾਂਧੀ ਨੂੰ ਜਫੀਆਂ ਪਾ ਕੇ ਪੰਜਾਬ ਚ ਉਹਦੀ ਯਾਤਰਾ ਕੱਢਦੇ ਹੋ ਫਿਰ ਤੁਸੀਂ ਗਏ ਢੱਡਰੀ ਕੋਲ ਜਾ ਕੇ ਸਰੋਪੇ ਪਾਉਣ ਚਲੇ ਜਾਂਦੇ ਹੋ ਤੁਸੀਂ ਸਿੱਧੂ ਤੋਂ ਧੱਕੇ ਨਾਲ ਕਾਂਗਰਸ ਵੱਲੋਂ ਜੋਣਾ ਲੜਾਈਆਂ ਸਿੱਧੂ ਹੁਣ ਫੇਰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗ ਗਿਆ ਲੋਕ ਤਾਂ ਸਤਕਾਰ ਕਰਦੇ ਉਹਨਾਂ ਮਾਵਾ ਦਾ ਜਿਨ੍ਹਾਂ ਦੇ ਕੋਕੋ ਯੋਧੇ ਪੈਦਾ ਹੋਏ ਜ ਚਲੋ ਆਪਾਂ ਨਿੱਜ ਦੀ ਗੱਲ ਹੀ ਨਹੀਂ ਕਰਦੇ ਜਿਸ ਕੰਮ ਚ ਹੋਣ ਦਾ ਤੁਹਾਨੂੰ ਪਛਤਾਵਾ ਆ ਉਹਦੀ ਆਪਾਂ ਗੱਲ ਹੀ ਨਹੀਂ ਕਰਦੇ ਤੁਹਾਡੇ ਪੁੱਤਲੀ ਪਾਰਲੀਮੈਂਟ ਚ ਕੌਣ ਬੋਲਿਆ ਜਿੰਨਾ ਵੀ ਟਾਈਮ ਮਿਲਿਆ ਸਿਮਰਜੀਤ ਮਾਨ ਨੇ ਉਸੇ ਠੋਕ ਵਜਾ ਕੇ ਗੱਲ ਕੀਤੀ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ ਜਿੱਥੇ ਉਹਨੂੰ ਮਾਈਕ ਮਿਲਿਆ ਤੇ ਤੁਸੀਂ ਕਹਿ ਰਹੇ ਕਿ ਸਿਮਰਜੀਤ ਮਾਨ ਨੂੰ ਹਰਾਓ ਤੇ ਖੈਰੇ ਨੂੰ ਜਿਤਾਓ ਸਿਮਰਨਜੀਤ ਮਾਨ ਨੂੰ ਹਰਾਓ ਉਹਨੂੰ ਵੋਟਾਂ ਨਾ ਪਾਓ ਤੁਹਾਡਾ ਪੁੱਤ ਤਾਂ ਤੁਹਾਡੇ ਸਾਹਮਣੇ ਬਹਿ ਕੇ ਕਹਿੰਦਾ ਸੀ ਕਿ ਸਿਮਰਨਜੀਤ ਮਾਨ ਤੇ ਬਾਪੂ ਜੀ ਮੈਂ ਤੁਹਾਡੇ ਨਾਲ ਆ ਤੁਸੀਂ ਕਦੋਂ ਆਣਾ ਸਾਨੂੰ ਮਿਲਣ ਗੀਤਾ ਚੋੜੇ ਸਿਮਰਨਜੀਤ ਮਾਨ ਦੀ ਸ ਜੋ ਮਾਣ ਜਿੱਦ ਕੌਮ ਨੇ ਦਿੱਤਾ ਉਸ ਤੋਂ ਵੱਡੇ ਉਹਦੇ ਤੇ ਨਹੀਂ ਹੁੰਦੇ ਅੰਕਲ ਹਾਂਜੀ ਹਾਂਜੀ ਸਿਰੋਜੀਤ ਮਾਣ ਵਾਂਗੂ ਤੁਹਾਡੇ ਪੁੱਤ ਦੇ ਹੱਕੇ ਕੋਈ ਕਾਂਗਰਸੀ ਐਮਪੀ ਜਾਂ ਹੋਰ ਐਮ ਐ ਐਮ ਐਲ ਏ ਐਮਪੀ ਕੋਈ ਬੋਲ ਸਕਦਾ ਕਿਸੇ ਪਾਸੇ ਜਿੰਨਾ ਉਹਨੇ ਟੋਕੇ ਗੱਲ ਕੀਤੀ ਆ ਰਾਜੇ ਬਣੰਗ ਨੂੰ ਹੁਣ ਤੁਸੀਂ ਦੇਖੋ ਇਹ ਕਦੇ ਬੋਲ ਜੂ ਇਹਨੂੰ ਤੁਸੀਂ ਵਿਚਾਰਾ ਲੱਗ ਰਿਹਾ ਤੁਹਾਨੂੰ ਵਾਕਿਆ ਹੀ ਵਿਚਾਰਾ ਉਹ ਬਿਸ਼ਨੋਈ ਸਾਹਮਣੇ ਬੋਲ ਹੀ ਨਹੀਂ ਸਕਦਾ ਭਾਵੇਂ ਜੇਲਾ ਵਿੱਚ ਇੰਟਰਵਿਊ ਕਰੀ ਜਾਣ ਉਹ ਆਪਣੇ ਚੋਣ ਮੈਨੀਫੈਸਟੋ ਵਿੱਚ ਕਿਸੇ ਕਾਂਗਰਸੀ ਨੇ ਸਿੱਧੂ ਦੇ ਹੱਕ ਦੇ ਇਨਸਾਫ ਦੀ ਗੱਲ ਕਿਉਂ ਕੀਤੀ ਹੋਵੇ ਦੱਸੋ ਮੈਨੂੰ ਉਹਨਾਂ ਖਹਿਰੇ ਬਾਰੇ ਗੱਲ ਕਰ ਲੈਨੇ ਖ ਮੈਂ ਮੈਂ ਤੁਹਾਨੂੰ ਇੱਕ ਵੀਡੀਓ ਭੇਜਦਾ ਜਿੱਥੇ ਇਹ ਹੀ ਖੈਰਾ ਸਿੱਧੂ ਦੇ ਖਿਲਾਫ ਬੋਲਦਾ ਸ਼ਰਿਆ ਮੋਦੀ ਜਦੋਂ ਜੁੜ ਮੈਂ ਮੈਂ ਨਾ ਸੀ ਤੁਸੀਂ ਨਾਲ ਸੀ ਵਿਰੋਧ ਦੇ ਵਿੱਚ ਇਹ ਬੋਲਿਆ ਸੀ ਉਹ ਬੋਲਿਆ ਵੀ ਦੱਸੋ ਮੈਂ ਕਿਉਂ ਹੈ ਇਹਦੀ ਕੋਈ ਅੰਗਲੀ ਸੰਗਲੀ ਕਨਵਰ ਕਰੇ ਵਾਲਾ ਨਹੀਂ ਰਹਿੰਦੀ ਹੈ ਉਹਨਾਂ ਨੇ ਅਪਰੋਚ ਕੀਤਾ ਸੀ ਇਹ ਤੋਂ ਇਹਨੂੰ ਵੀ ਤਾਂ ਹੁਣ ਸਿੱਧੂ ਦੇ ਥੋੜੀ ਚਰਚਾ ਚੱਲੀ ਐ ਦਿਨ ਪੱਤਿਆਦਰ ਚ ਹੋ ਜੂਗਾ ਉਹਦੇ ਸੰਬੰਧ ਦੇ ਵਿੱਚ ਖੈਰਾ ਬੋਲਿਆ ਸੀ ਮੈਨੂੰ ਪਤਾ ਇਸ ਗੱਲ ਦਾ ਫਿਰ ਤੁਸੀਂ ਦੱਸੋ ਜੇ ਤੁਸੀਂ ਤੁਸੀਂ ਨਾਲ ਜੇ ਤੁਸੀਂ ਬੋਲੇ ਫਿਰ ਤੁਸੀਂ ਨਾਲ ਬੈਨੇ ਉਦੋਂ ਫਿਰ ਸਿੱਧੂ ਆਪਣਾ ਪੁੱਤ ਆ ਇੱਕ ਦੁਨੀਆ ਤੇ ਨਹੀਂ ਰਿਹਾ ਸਾਰੀ ਦੁਨੀਆ ਲਈ ਰੋਂਦੀ ਆ ਫਿਰ ਤੁਹਾਨੂੰ ਮਨ ਚ ਕੁਛ ਵੀ ਨਹੀਂ ਹੁੰਦਾ ਵੀ ਮੇਰੇ ਪੁੱਤ ਦੇ ਖਿਲਾਫ ਆਹਾ ਬੋਲਦੇ ਨੇ ਜਿਹਨਾਂ ਮੈਂ ਹੱਕ ਚ ਖੜਾ ਆਇਆ ਹਾਂ ਕੋਈ ਮੈਂ ਹੋ ਸਕਦਾ ਇੱਕ ਪੱਤਾ ਬਾਪ ਹੁੰਦਾ ਨਹੀਂ ਆਪਾਂ ਬੇਨਤੀ ਕਿ ਪੱਤਾ ਬਾਪ ਨਹੀਂ ਹੁੰਦੇ ਬਾਪ ਜਿਹੜੇ ਆਪਣੇ ਜਿੰਨੇ ਬੱਚਿਆਂ ਨੂੰ ਪਿਆਰ ਕਰਦੇ ਮੇਰੀ ਇੱਕ ਹੋਰ ਬੇਨਤੀ ਹੈ ਮੈਨੂੰ ਬੇਟਾ ਇਹ ਇਹ ਤਾਂ ਗੱਲ ਹੈਗੀ ਨਾ ਮੈਂ ਤੁਹਾਡੇ ਤੋਂ ਵੱਧ ਪਿਆਰ ਕਰਦਾ ਮੇਰੇ ਬੱਚੇ ਨੂੰ ਮੈਂ ਕਹਿੰਦਾ ਬੱਚਿਆਂ ਨੂੰ ਜਿੰਨਾ ਆਪਾਂ ਪਿਆਰ ਕਰਦੇ ਆ ਉਹਨਾਂ ਕੋਈ ਕਰ ਹੀ ਨਹੀਂ ਸਕਦਾ ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਤੁਹਾਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਵੱਧ ਮੇਰੇ ਬੱਚੇ ਨੂੰ ਜਾਣਦਾ ਮੈਂ ਤਾਂ ਕਹਿੰਦਾ ਵੀ ਜਿੰਨਾ ਆਪਾਂ ਬੱਚਿਆਂ ਨੂੰ ਪਿਆਰ ਕਰਦੇ ਕੋਈ ਕਰ ਸਕਦਾ ਹੀ ਨਹੀਂ ਓਕੇ ਇੱਕ ਇੱਕ ਲੈ ਜਿਦੋਂ ਆਪਾਂ ਉੱਪਰ ਉੱਠ ਕੇ ਗੱਲ ਕਰਦੇ ਬੇਨਤੀ ਲਾਸਟ ਬੇਨਤੀ ਆ ਜਦੋਂ ਤੁਹਾਡੇ ਲਈ ਸਾਰੇ ਰੋਂਦੇ ਆਪਾਂ ਇੱਕ ਪੁੱਤ ਮਰਿਆ ਇੱਕ ਪਿਓ ਬਾਪ ਇੱਕ ਕੱਲਾ ਪੁੱਤ ਸੀ ਮਰਿਆ ਸਾਰੀ ਦੁਨੀਆ ਰੋਂਦੀ ਪਰ ਜਿਹੜੇ ਕਮਾਤ ਘਰ ਆਜੋ ਚੱਕ ਚੱਕੇ ਕਮਾਦਾ ਚ ਕਾਂਗਰਸ ਨੇ ਛਲਣੀ ਕਰ ਦਿੱਤੇ ਝੂਠੇ ਮੁਕਾਬਲੇ ਬਣਾ ਦਿੱਤੇ ਉਹਨਾਂ ਦੇ ਉਹ ਵੀ ਕਿਸੇ ਦੇ ਪੁੱਤ ਹੀ ਸੀਗੇ ਉਹਨਾਂ ਦੀ ਮਾਵਾਂ ਵੀ ਰੋਂਦੀਆਂ ਹੀ ਆਂ ਜਦੋਂ ਤੁਹਾਨੂੰ ਦੇਖਦੇ ਕਾਤਲਾਂ ਨਾਲ ਖੜਿਆ ਨੂੰ ਉਹਨਾਂ ਤੂੰ ਕਿੱਦਾਂ ਰੋਟੀ ਉਹਨੇ ਲੰਘਦੀ ਹੋਊਗੀ ਵੀ ਐਸੀ ਤਾਂ ਇਸ ਬਾਪ ਦੇ ਲਈ ਇੰਨੀਆਂ ਅਰਦਾਸਾਂ ਕੀਤੀਆਂ ਸ਼ੁਕਰ ਕੀਤਾ ਵੀ ਜਲ ਇੱਕ ਪੁੱਤ ਹੋ ਰਿਹਾ ਇੱਕ ਖੋਲਿਆ ਕੰਜਰਾਂ ਨੇ ਹੁਣ ਉਹੋ ਹੀ ਬਾਪ ਜਿਹੜਾ ਕਾਤਲਾਂ ਨਾਲ ਖੜਿਆ ਉਹ ਕਿੱਦਾਂ ਚੱਲਣਗੇ ਉਹ ਲੋਕ ਰਾਜੇ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਕਹਿੰਦਾ ਮੈਨੂੰ ਹੇਟ ਕਰ ਲੈਣਗੇ ਜੀ ਉਹ ਮੈਨੂੰ ਹੇਟ ਕਰ ਲੈਣਗੇ ਤਾਂ ਸਾਹੀ ਹੈ ਜਾਂ ਫਿਰ ਰਾਜਾ ਬਣਾਂਗੇ ਤੇਂਦਰਾ ਗਾਂਧੀ ਨੂੰ ਮੰਮੀ ਵਾਲੀ ਟੀ-ਸ਼ਰਟ ਪਾ ਕੇ ਰੱਖਦਾ ਅੱਜ ਵੀ ਮੰਮੀ ਸਮਝਦਾ ਉਹਨੂੰ ਫਿਰ ਤੁਸੀਂ ਵੀ ਜਾਂ ਫਿਰ ਕਹਿ ਦਿਓ ਸਿੱਧੇ ਵੀ ਇੰਦਰਾ ਗਾਂਧੀ ਮੇਰੀ ਮੰਮੀ ਆ ਫਿਰ ਅਸੀਂ ਕੋ ਕਹਦੀ ਮੈਂ ਕਿਹੜੀ ਗੱਲ ਦੇ ਵਿੱਚ ਪਈ ਜਾਂਦਾ ਤੁਸੀਂ ਨਹੀਂ ਨਹੀਂ ਮੈਂ ਗੱਲ ਸਿੱਧੀ ਸਪਸ਼ਟ ਰਿਹਾ ਤੁਸੀਂ ਰਾਜੇ ਬਣਾਂਗੇ ਨਾਲ ਇਸੇ ਗੱਲ ਦੀ ਕਰਦੇ ਹੋ ਮੇਰੇ ਘਰ ਦਾ ਨੁਕਸਾਨ ਹੋਇਆ ਹੈ ਇੱਕ ਪਾਸੇ ਤੁਸੀਂ ਇੱਕ ਪਾਸੇ ਤੁਸੀਂ ਅਮਰਤਪਾਲ ਦੇ ਸਪੋਰਟ ਚ ਜਾਣੇ ਦੂਜੇ ਪਾਸੇ ਅਮਰਤਪਾਲ ਨੂੰ ਉਹ ਕਹਿੰਦਾ ਇਹਨੂੰ ਅੰਦਰ ਸਿੱਟੋ ਰਾਜਾ ਬ ਇੱਕ ਸਰੇੜ ਤਾਂ ਖੂਬ ਵਿਚਾਰਾ ਸਿੱਧੂ ਨਹੀਂ ਕਿ ਤੁਸੀਂ ਤੁਹਾਡੀ ਆਪਣੀ ਸੋਚ ਹੈ ਕਿ ਤਾ ਨਹੀਂ ਨਹੀਂ ਸੋਚ ਸਿੱਧੀ ਸਪਸ਼ਟ ਹੈ ਸਾਨੂੰ ਸਾਨੂੰ ਸਿੱਧੂ ਸਿੱਧੂ ਨਾਲ ਸਾਨੂੰ ਪਿਆਰ ਹੈ ਮੈਨੂੰ ਮੈਨੂੰ ਕੋਈ ਵੀ ਤੁਸੀਂ ਮੈਨੂੰ ਪੰਥਕ ਲੀਡਰ ਨਾ ਮੰਨੋ ਮੈਨੂੰ ਕੋਈ ਕੁਰਬਾਨੀ ਦਾ ਸਿੰਘ ਨਾ ਮੰਨੋ ਮੈਨੂੰ ਇੱਕ ਆਮ ਵਿਅਕਤੀ ਮੰਨੋ ਸਿੰਗਲ ਬੈਂਸਮ ਕੋਈ ਗੱਲ ਸੋ ਸਿੱਧੂ ਨੇ ਜਿਹੜੀਆਂ ਗਾਣਾਂ ਕੱਢੀਆਂ ਫੇਰੇ ਨੂੰ ਸਿੱਧੂ ਨੇ ਇਹ ਗੱਲ ਇਹਨੂੰ ਗਾਲਾਂ ਕੱਢੀਆਂ ਮੈਂ ਤਾਂ ਵਾਇਸ ਨੋਟ ਪਾਇਆ ਉਹ ਗਲਤ ਸੀ ਗੱਲ ਸਿੱਧੂ ਫਿਰ ਖੈਰਾ ਚੰਗਾ ਸੀ ਬੇਟਾ ਦੇਖੋ ਤੁਸੀਂ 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 ਮੈਨੂੰ ਐਵੇਂ ਤੁਹਾਡੇ ਨਾਲ ਮੈਂ ਬਹਿਸ ਕਰੀ ਜਾ ਮੈਂ ਵੀ ਨਹੀਂ ਅਸੀਂ ਤਾਂ ਰਿਕਵੈਸਟ ਕਰ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ ਉਸ ਕਾਂਗਰਸ ਨੇ ਦਿੱਤਾ ਕੀ ਮੈਨੂੰ ਇੱਕ ਦੱਸੋ ਵੀ 75 ਸੱਤ ਤੋਂ ਲੈ ਕੇ ਜਿਹੜਾ 84 ਤੋਂ ਬਾਅਦ ਚ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ ਉਸ ਤੋਂ ਬਾਅਦ ਕੀ ਮਿਲਿਆ ਕਾਂਗਰਸ ਤੋਂ ਮੈਂ ਇਸ ਗੱਲ ਮੈਂ ਇਸ ਗੱਲ ਤੇ ਬਹਿਸ ਨਹੀਂ ਪੈਣਾ ਚਾਹੁੰਦਾ ਤੇ ਕਿਹਨੇ ਕਿਸੇ ਨੂੰ ਕੀ ਦਿੱਤਾ ਫਿਰ ओके। ਤੁਸੀਂ ਮੈਨੂੰ ਕਿਉਂ ਆਜਾ ਪਰਕਾਸਿਸ ਇਸ ਵਾਸਤੇ ਵਿੱਚ ਟੱਕਰਿਓਂ ਆਉਂਦੇ ਨੇ ਗੱਲ ਮੈਨੂੰ ਸਮਝ ਨਹੀਂ ਆਉਂਦੀ। ਨਹੀਂ ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਦੇ ਪੰਜਾਬ ਆਓ ਨਾ ਆ ਕੇ ਹੱਲ ਕਰੋ ਮਸਲੇ ਦਾ। ਤੁਸੀਂ ਕਰੋ ਇਸ ਗੱਲ। ਫਿਰ ਤੁਸੀਂ ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ, ਰਾਜੇ ਬਣਾਂਗੂ ਕਹੋ। 14ਵਾਂ ਟੀ-ਸ਼ਰਟ ਮੈਂ ਇਹ ਕਮਾਲ ਕਰੀ ਜਾਂਦਾ। ਤੁਸੀਂ ਤੂੰ ਹੈਡਕ ਪ੍ਰੇਸ ਤੇ ਤੋੜੀ ਪਿਆਰ ਕਰਨ ਵਾਲੀ ਗੱਲ ਹੈ। ਨਹੀਂ ਨਹੀਂ ਇਹ ਤਾਂ ਮੂਰਾ ਬਣਾ ਰਹੇ ਹੋ। ਤੁਸੀਂ ਇੱਕ ਪਾਸੇ ਇੱਕ ਪਾਸੇ ਤੁਸੀਂ ਸਹਿਮਤੀ ਲੈਣੀ ਹੈ। ਮੇਰੀ ਜ਼ਿੰਦਗੀ ਆਪਦੀ ਮੈਂ ਜੋ ਮਰਜ਼ੀ ਕਰਾਂ ਕਮਾਲ ਕਰੀ ਜਾਂਦਾ। ਤੁਸੀਂ ਮੈਨੂੰ ਆਪ ਦੇ ਤਰ੍ਹਾਂ ਕਿਉਂ ਚ ਤੁਸੀਂ ਮਰਜ਼ੀ ਦੀ ਜ਼ਿੰਦਗੀ ਜਿਉ ਰਹੇ ਹੋ ਨਾ ਆਪਣੇ ਜੇ ਸਿੱਖ ਕੌਮ ਆ ਨਾ ਜੇ ਕੌਮ ਪਰਵਾਰ ਆ ਤੁਸੀਂ ਕੌਮ ਦੀ ਗੱਲ ਕਰਦੇ ਹੋ ਤੁਸੀਂ ਕੱਢ ਜਾਓ ਤੁਸੀਂ ਕਹਿ ਦਿਓ ਮੈਂ ਸਿੱਖ ਨਹੀਂ ਕਹਿ ਦਿਓ ਕੀ ਫਰਕ ਪੈਂਦਾ ਤੁਸੀਂ ਜਦੋਂ ਤੁਸੀਂ ਚੌਥੇ ਦੇ ਲਾਈਵ ਹੋ ਕੇ ਕਦੇ ਕਹਿੰਦੇ ਮੈਂ ਇੰਨਾ ਟੈਕਸ ਦਿੱਤਾ ਮੈਂ ਇਦਾਂ ਕਰਦਾ ਮੇਰਾ ਪੁੱਤ ਮਾਰ ਦਿੱਤਾ ਉਹਦੀਆਂ ਸਹੂਲਤਾਂ ਵੀ ਲੈਨੇ ਤੁਸੀਂ ਐਸਐਸਪੀ ਰਾਜੇ ਬੜੰਗ ਨੇ ਸਾਰਾ ਕੁਝ ਕਰਵਾਇਆ ਜਿਉਂ ਨਾ ਇਹ ਨਾ ਕਾਂਗਰਸ ਜਾਂਦਾ ਆਪਣੇ ਵਿੱਚ ਹੁੰਦਾ ਫਿਰ ਤੁਸੀਂ ਆ ਕੇ ਜਿਮਨੀ ਚੋਣਾ ਮੇਰੀ ਮੇਰੇ ਟ੍ਰਾਇਲ ਦੇ ਵਿੱਚ ਬਿਠਾ ਦਿਓ ਨਾ ਸੋ ਫਿਰ ਜਿਮਨੀ ਇਹ ਮੈਨੂੰ ਮੈਨੂੰ ਇਹ ਦੱਸੋ ਵੀ ਇੱਕ ਇੱਕ ਕਾਂਗਰਸ ਦੇ ਸਪੋਰਟ ਨਾਲ ਸਿੱਧੂ ਵਾਪਸ ਆਜੂ ਕੀ ਕਰੂਗੀ ਕਾਂਗਰਸ ਕੀ ਅੱਗੇ ਕੀਤਾ ਤੁਹਾਨੂੰ ਵਰਤਣ ਦੇ ਉਹ ਜੇ ਜਿਹੜੇ ਤੁਹਾਡੇ ਵਾਲਾ ਕੈਂਡੀਡੇਟ ਕੋਈ ਖੜਾ ਉਹਦੀ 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 ਸਪੋਰਟ ਨਾਲ ਕਾਂਗਰਸ ਵਾਪਸ ਆਜੂਗਾ ਪਾਰਲੀਮੈਂਟ ਵਿੱਚ ਸਿਮਰਨਜੀਤ ਮਾਨ ਨੇ ਠੋਕ ਠੋਕ ਕੇ ਸਿੱਧੂ ਦੇ ਹੱਕ ਵਿੱਚ ਬੋਲਿਆ ਨਹੀਂ ਕਿ ਸਿੱਧੂ ਨੂੰ ਇਹਨਾਂ ਨੇ ਕਤਲ ਕੀਤਾ ਸਟੇਟ ਨੇ ਰਾਜਾ ਬੜੰਗ ਬੋਲ ਅਹੀਂ ਤਾਂ ਕਹਿੰਦੇ ਨਹੀਂ ਕਿਸੇ ਹੋਰ ਦੀ ਗੱਲ ਕਰੋ ਆਪਣੇ ਪੁੱਤ ਲਈ ਖੜ੍ਹ ਲਓ ਸਾਡੀ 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 ਆਪਣੀ ਕੋਈ ਅਫਾਤ ਨਹੀਂ ਗਈ ਜੀ ਇਹ ਤਾਂ ਬਲਕਿ ਮੈਂ ਸਾਨੂੰ ਦਾਪੋਦਾ ਵੀ ਇੱਕ ਇੱਕ ਪੁੱਤਿਆ ਉਹ ਵਿਚਾਰਾ ਚਲਾ ਗਿਆ ਉਹਦੀ ਸੋਚ ਤੇ ਹੋਣੀ ਖੜ੍ਹ ਜਾਓ ਮੈਂ ਮੈਂ ਸਿਮਰਜੀਤ ਮੈਂ ਕੋਈ ਸ਼ਬਦ ਫालतू ਨਹੀਂ ਬੋਲਣਾ ਚਾਹੁੰਦਾ ਬੇਸਤਕਾਰ ਹੁੰਦਾ ਮੈਨੂੰ ਤੋਂ ਵੱਡੇ ਜੇ ਮੈਂ ਕਦੇ ਵੀ ਤੁਹਾਡੀ ਗੱਲ ਦਾ ਬਹਿਸ ਨਹੀਂ ਕਰਾਂਗਾ ਫੇ ਮੈਨੂੰ ਇੱਕ ਇੱਕ ਦੱਸੋ ਤੁਸੀਂ ਵੀ ਤੁਹਾਨੂੰ ਕਿਹੜੀ ਮਜਬੂਰੀ ਆ ਜਿੱਥੇ ਜਦੋਂ ਤੁਸੀਂ ਰਾਜਾ ਬੜਿੰਗ ਦੇ ਨਾਲ ਨਾਮਜ਼ਦਗੀ ਨਾਲ ਤੁਸੀਂ ਸ਼ੇਅਰ ਕਰਦੇ ਆ ਕਹਿੰਦਾ ਮੈਂ ਕਾਂਗਰਸੀ ਬੰਦਾ ਬਣਾ ਚਾਹੁੰਦਾ ਯਾਰ ਤੁਹਾਨੂੰ ਕੀ ਇਸ ਗੱਲ ਦਾ ਕੰਫੈਸ ਕਰਨਾ ਕਹੇ ਦਿਓ ਠੋਕੇ ਕਹੋ ਵੀ ਅਸੀਂ ਸਿੱਖਾਂ ਦੇ ਕਾਤਲਾਂ ਨਾਲ ਖੜੇ ਆ ਕਹੋ ਕਹਿੰਦੇ ਚੁੱਕਾ ਆ ਭਾਈ ਦੂਜੀ ਕੌਣ ਆ ਜੋ ਜੋ ਕਰਦੀ ਹੋਣਾ ਕਹੋ ਇੰਦਰਾ ਗਾਂਧੀ ਮੰਮੀ ਆ ਕਹੇ ਦਿਓ ਜੀ ਆਪਾਂ ਫੋਨ ਕੱਢਦੇ ਆ ਕਹੇ ਦਿਓ ਇੰਦ ਹਾਂ ਜੀ ਜੇ ਵੀ ਉਹਨਾਂ ਰਾਜਪੁਰੇ ਦਾ ਉਹ ਲੱਗ ਪਰਿਵਾਰ ਤੋਂ ਨਾ ਕਿਸੇ ਦਾ ਕੀ ਪਤਾ ਤੁਸੀਂ ਕਿਹਨੇ ਮੈਂ ਉਹਦੇ ਨਾਲ ਖੜਾ ਆ ਜਾ ਕੇ ਉਹਨਾਂ ਤੇ ਪਰ ਭਰਉਣ ਜਾਂਦੇ ਹੁਣ ਦੇਖੋ ਤੁਹਾਡੇ ਜਿਹੜਾ ਰਾਜਨੀਤਿਕ ਕੰਮ ਰਾਜਨੀਤਿਕ ਹੁੰਦਾ ਉਹਦੇ ਨਾਲ ਪਰਿਵਾਰਕ ਬਲੈਂਟ ਸਿੱਧਾ ਜਿਵੇਂ ਤੁਹਾਡਾ ਅਕਲ ਕੀ ਦੇਣਾ ਰਾਜਨੀਤੀ ਨੇ ਤੁਹਾਨੂੰ ਰਾਜਨੀਤੀ ਦੇ ਦੇ ਤਾ ਆਪਣਾ ਮੁੰਡਾ ਚਲਾ ਗਿਆ ਹੁਣ ਕੋਈ ਨਹੀਂ ਮੈਨੂੰ ਬਹੁਤ ਕੁਝ ਦਿੱਤਾ ਪਹਿਲਾਂ ਬਹੁਤ ਦਿੱਤਾ ਸੋ ਐਮਪੀ ਐਮਪੀ ਐਮਐਲਏ ਦੀਆਂ ਟੱਕ ਟੱਕ ਟੱਕਾ ਇਸ ਤੋਂ ਬਾਅਦ ਕੁਝ ਵੀ ਨਹੀਂ ਮਿਲਣਾ ਸਿੱਖਣ ਦੀ ਪਾਰਟੀ ਦਾ ਕਾਤਲ